S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਭਵਿੰਦਰ ਸਿੰਘ। ਤਿੰਨ ਮਹੀਨੇ ਪਹਿਲਾਂ ਲੁਧਿਆਣਾ ਦੇ ਵਿੱਚ ਇੱਕ ਅਜਿਹੀ ਘਟਨਾ ਵਾਪਰੀ ਸੀ ਜਿਸ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ ਸੀ। ਦੱਸ ਦਈਏ ਕਿ ਲੋਕ ਨਿੱਜੀ ਕੰਮਾਂ ਤੇ ਜਾ ਰਹੇ ਹੁੰਦੇ ਹਨ ਤਾਂ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਕੁਝ ਪਲ ਬਾਅਦ ਉਹਨਾਂ ਨਾਲ ਕੀ ਬੀਤਣ ਵਾਲੀ ਹੈ। ਦਰਅਸਲ ਲੁਧਿਆਣਾ ਦੇ ਗਿਆਸਪੁਰਾ ਦੇ ਵਿੱਚ ਇੱਕ ਗੈਸ ਲੀਕ ਮਾਮਲਾ ਹੁੰਦਾ, ਜਿਸ ਦੇ ਵਿੱਚ ਗਿਆਰਾਂ ਲੋਕਾਂ ਦੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਇਹਨਾਂ ਦੇ ਵਿੱਚੋਂ ਕੁਝ ਲੋਕ ਤਾਂ ਦੁਕਾਨ ਤੋਂ ਜਸਟ ਆਪਣਾ ਰੋਜ਼ਾਨਾ ਦੀ ਤਰ੍ਹਾਂ ਦੁੱਧ ਲੈਣ ਜਾਂਦੇ ਹਨ ਅਤੇ ਵਾਪਸ ਘਰ ਨਹੀਂ ਮੁੜਦੇ। ਗਿਆਰਾਂ ਲੋਕਾਂ ਦੀ ਮੌਤ ਹੋ ਜਾਂਦੀ ਹੈ ਅਤੇ ਆਸੇ-ਪਾਸੇ ਦੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ। ਅਤੇ ਇਸ ਨੂੰ ਲੈ ਕੇ ਹੁਣ ਵੱਡੀ ਖਬਰ ਇਹ ਸਾਹਮਣੇ ਆਈ ਹੈ, ਵੱਡੀ ਅਤੇ ਹੈਰਾਨ ਕਰ ਦੇਣ ਵਾਲੀ ਖਬਰ ਇਹ ਸਾਹਮਣੇ ਆਈ ਹੈ ਕਿ ਇਸ ਜਾਂਚ ਦੇ ਵਿੱਚ ਜੋ ਵੱਖ-ਵੱਖ ਵਿਭਾਗ ਸਨ ਉਹਨਾਂ ਸਭ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਹੈ। ਇਸ ਮਾਮਲੇ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਦੇ ਵੱਲੋਂ ਆਪਣੇ ਤਰੀਕੇ ਦੇ ਨਾਲ ਬਿਆਨ ਦਿੱਤੇ ਜਾ ਰਹੇ ਹਨ, ਉੱਥੇ ਹੀ ਐਸਡੀਐਮ ਦੇ ਵੱਲੋਂ ਵੀ ਕੁਝ ਬੋਲ ਕਹੇ ਗਏ ਨੇ। ਤਿੰਨ ਮਹੀਨੇ ਪਹਿਲਾਂ ਲੁਧਿਆਣਾ ਦੇ ਵਿੱਚ ਇੱਕ ਅਜਿਹੀ ਘਟਨਾ ਵਾਪਰੀ ਸੀ ਜਿਸ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ ਸੀ। ਦੱਸ ਦਈਏ ਕਿ ਲੋਕ ਨਿੱਜੀ ਕੰਮਾਂ ਤੇ ਜਾ ਰਹੇ ਹੁੰਦੇ ਹਨ ਤਾਂ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਕੁਝ ਪਲ ਬਾਅਦ ਉਹਨਾਂ ਨਾਲ ਕੀ ਬੀਤਣ ਵਾਲੀ ਹੈ। ਦਰਅਸਲ ਲੁਧਿਆਣਾ ਦੇ ਗਿਆਸਪੁਰਾ ਦੇ ਵਿੱਚ ਇੱਕ ਗੈਸ ਲੀਕ ਮਾਮਲਾ ਹੁੰਦਾ, ਜਿਸ ਦੇ ਵਿੱਚ ਗਿਆਰਾਂ ਲੋਕਾਂ ਦੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਇਹਨਾਂ ਦੇ ਵਿੱਚੋਂ ਕੁਝ ਲੋਕ ਤਾਂ ਦੁਕਾਨ ਤੋਂ ਜਸਟ ਆਪਣਾ ਰੋਜ਼ਾਨਾ ਦੀ ਤਰ੍ਹਾਂ ਦੁੱਧ ਲੈਣ ਜਾਂਦੇ ਹਨ ਅਤੇ ਵਾਪਸ ਘਰ ਨਹੀਂ ਮੁੜਦੇ। ਗਿਆਰਾਂ ਲੋਕਾਂ ਦੀ ਮੌਤ ਹੋ ਜਾਂਦੀ ਹੈ ਅਤੇ ਆਸੇ-ਪਾਸੇ ਦੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ। ਅਤੇ ਇਸ ਨੂੰ ਲੈ ਕੇ ਹੁਣ ਵੱਡੀ ਖਬਰ ਇਹ ਸਾਹਮਣੇ ਆਈ ਹੈ, ਵੱਡੀ ਅਤੇ ਹੈਰਾਨ ਕਰ ਦੇਣ ਵਾਲੀ ਖਬਰ ਇਹ ਸਾਹਮਣੇ ਆਈ ਹੈ ਕਿ ਇਸ ਜਾਂਚ ਦੇ ਵਿੱਚ ਜੋ ਵੱਖ-ਵੱਖ ਵਿਭਾਗ ਸਨ ਉਹਨਾਂ ਸਭ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਹੈ। ਇਸ ਮਾਮਲੇ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਦੇ ਵੱਲੋਂ ਆਪਣੇ ਤਰੀਕੇ ਦੇ ਨਾਲ ਬਿਆਨ ਦਿੱਤੇ ਜਾ ਰਹੇ ਹਨ, ਉੱਥੇ ਹੀ ਐਸਡੀਐਮ ਦੇ ਵੱਲੋਂ ਵੀ ਕੁਝ ਬੋਲ ਕਹੇ ਗਏ ਨੇ। ਉਹਨਾਂ ਦੇ ਵੱਲੋਂ ਕੀ ਕਿਹਾ ਗਿਆ, ਆਓ ਸੁਣਦੇ ਹਾਂ।
ਗਿਆਸਪੁਰਾ ਹਾਦਸਾ ਹੋਇਆ, ਕਾਫੀ ਜਾਨ ਚਲੀ ਗਈ ਤੇ ਸਰ, ਇਨਕੁਆਰੀ ਮੰਗ ਕੀਤੀ ਗਈ ਸੀ ਮੈਜਿਸਟ੍ਰੇਟ, ਰਿਪੋਰਟ ਸੌਂਪੀ ਗਈ ਪੀਪੀਸੀਬੀ ਵੱਲੋਂ। ਸਰ, ਕੀ ਸੌਂਪਿਆ ਗਿਆ ਤੁਹਾਨੂੰ ਪੀਪੀਸੀਬੀ, ਕੀ ਕਹਿਣਾ ਰਿਪੋਰਟ 'ਚ ਤੇ ਹੁਣ ਅਗਲੀ ਕੀ ਤੁਸੀਂ ਕਾਰਵਾਈ ਕੀਤੀ ਹੈ?
ਦੇਖੋ ਜੀ, ਇਹ ਇੱਕ ਪਹਿਲਾਂ ਤਾਂ ਬੜਾ ਹੀ ਦੁਖਦਾਈ ਘਟਨਾ ਵਾਪਰੀ ਹੈ, ਜਿਹਦੇ ਵਿੱਚ ਇੰਨੇ ਲੋਕਾਂ ਦੀ ਜਿਹੜੀ ਇੱਕ ਗੈਸ ਕਾਰਨ ਜਾਨ ਗਈ ਹੈ। ਇਹਦੇ ਵਿੱਚ ਇੱਕ ਮੈਜਿਸਟਰੀ ਇਨਕੁਆਇਰੀ ਬਿਠਾਈ ਗਈ ਸੀ, ਜਿਹਦੇ ਵਿੱਚ ਬਤੌਰ ਮੈਜਿਸਟਰੇਟ ਆਪ ਕਮੇਟੀ ਦੇ ਮੈਂਬਰਾਂ ਵਿੱਚੋਂ ਅਸੀਂ ਰਿਪੋਰਟ ਲਈ, ਜਿੱਦਾਂ ਕਿ ਕੋਰਪੋਰੇਸ਼ਨ ਵੱਲੋਂ ਰਿਪੋਰਟ ਲਈ, Punjab ਪੋਲਿਊਸ਼ਨ ਕੰਟਰੋਲ ਬੋਰਡ ਵੱਲੋਂ ਉਹਨਾਂ ਦੀ ਰਿਪੋਰਟ ਲਈ, ਪੁਲਿਸ ਪਾਰਟੀ ਵੱਲੋਂ ਰਿਪੋਰਟ ਲਈ, ਸਿਵਲ ਸਰਜਨ ਵੱਲੋਂ ਰਿਪੋਰਟ ਲਈ। ਉਸ ਤੋਂ ਬਾਅਦ ਜਿਹੜੇ ਟੈਕਨੀਕਲ ਐਕਸਪਰਟ ਸੀਗੇ, ਉਹਨਾਂ ਦੀ ਵੀ ਰਿਪੋਰਟਾਂ ਲਈਆਂ। ਇਹਦੇ ਵਿੱਚ ਕੀ ਜੋ ਵੀ ਅਸੀਂ ਜੋ ਤੱਥ ਪੜਤਾਲ ਕੀਤੇ, ਮੌਕੇ ਵੇਖੇ, ਉਸ ਤੋਂ ਬਾਅਦ ਲੋਕਾਂ ਦੀਆਂ ਇੰਟਰਵਿਊਜ਼ ਲਈਆਂ, ਉਸ ਤੋਂ ਬਾਅਦ ਜਿਹੜੀਆਂ ਪੜਤਾਲ ਜਿਹੜੀਆਂ ਰਿਪੋਰਟ ਟੈਕਨੀਕਲ ਰਿਪੋਰਟਸ ਆ, ਇਹਨਾਂ ਨੂੰ ਡੀਪਲੀ ਅਸੀਂ ਵੇਖਿਆ। ਫਾਈਨਲੀ ਕਨਕਲੂਜਨ ਜਿਹੜੀ ਰਿਪੋਰਟ ਆ, ਉਹ ਅਸੀਂ ਆਪਣੀ ਸਬਮਿਟ ਕਰਤੀ ਹੈ ਫਰੋਮ ਐਸ ਡੀ ਐਮ ਵੈਸਟ ਵੱਲੋਂ। ਉਹਦੇ ਵਿੱਚ ਇਹੀ ਪਾਇਆ ਗਿਆ ਕਿ ਜੇ ਅਸੀਂ ਉਸ ਦਿਨ ਵਿੱਚ ਕੋਈ ਵੀ ਜਿੱਦਾਂ ਇੰਡਸਟਰੀ ਸੀਗੀ, ਉਹ ਕੰਮ ਨਹੀਂ ਕਰ ਰਹੀ ਸੀਗੀ, ਜੋ ਉਹਨਾਂ ਦੀ ਰਿਪੋਰਟ ਕਹਿੰਦੀ ਹੈ। ਇੱਦਾਂ ਜਿਹੜੀ ਕਾਰਪੋਰੇਸ਼ਨ ਕਹਿੰਦੀ ਹੈ, ਬਾਕੀ ਜਿਹੜੇ ਆਪਣੇ ਜਿੰਨੇ ਵੀ ਆਪਣੀ ਕਲੋਨੀਆਂ ਪ੍ਰੋਪਰ ਨਕਸ਼ੇ ਪਾਸ ਹੁੰਦੇ। ਜਦੋਂ ਅਸੀਂ ਇਹਨਾਂ ਦਾ ਨਕਸ਼ਾ ਮੰਗਵਾਇਆ ਕਿ ਇਹ ਨਕਸ਼ੇ ਪਾਸ ਹੋਏ ਸੀਗੇ, ਕਿ ਤੁਹਾਡੇ ਧਿਆਨ ਵਿੱਚ ਇਹ ਬਣਾਈ ਗਈ ਹੈ, ਜਿਵੇਂ ਬਿਲਡਿੰਗ ਜਿੱਦਾਂ ਕਿ ਆਰਤੀ ਕਲੀਨਿਕ ਹੀ ਉੱਥੇ, ਉਹਨਾਂ ਦੇ ਰਿਕਾਰਡ ਵਿੱਚ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ। ਇਹ ਕਾਫੀ ਪੁਰਾਣੇ ਉੱਨੀ ਸੌ ਨੱਬੇ ਅਠਾਨਵੇਂ ਦੀ ਕੋਈ ਗੱਲ ਹੈ ਜਦੋਂ ਇਹਨਾਂ ਨੇ ਬਣਾਇਆ ਸੀਗਾ ਅਤੇ ਉਹਨਾਂ ਦੇ ਕੋਈ ਰਿਕਾਰਡ 'ਚ ਨਹੀਂ ਹੈ। ਫਿਰ ਅਸੀਂ ਕਨਕਲੂਜਨ ਮਤਲਬ ਕਿ ਬੜੀ ਡੀਪਲੀ ਇਹਨੂੰ ਟਾਈਮ ਲੈ ਕੇ ਮੀਟਿੰਗਾਂ ਬਾਰ-ਬਾਰ ਬੁਲਾਈਆਂ ਗਈਆਂ, ਹਰ ਇੱਕ ਦੀਆਂ ਰਿਪੋਰਟਾਂ ਸਿਵਲ ਸਰਜਨ ਵੱਲੋਂ ਫੋਰੈਂਸਿਕ ਰਿਪੋਰਟਾਂ ਚੈੱਕ ਕੀਤੀਆਂ ਗਈਆਂ। ਉਹਦੇ 'ਚ ਇੱਕ ਗੱਲ ਬਿਲਕੁਲ ਸਿੱਧੀ ਸਾਹਮਣੇ ਆਈ ਹੈ ਕਿ ਇਹਦੇ ਵਿੱਚ ਜਿਹੜਾ ਮੌਤ ਦਾ ਕਾਰਨ ਹੈ ਉਹ ਐਚ ਟੂ ਐਸ ਹੈ। ਐਚ ਟੂ ਐਸ ਕਰਕੇ, ਗੈਸ ਕਰਕੇ ਇਹਨਾਂ ਦੀ ਡੈਥ ਹੋਈ ਹੈ। ਅਤੇ ਦੂਸਰੀ ਇਹਦਾ ਪਿੱਛੇ ਮੇਨ ਕਲਪਰਿਟ ਕੌਣ ਹੈ, ਇਹਦਾ ਜ਼ਿੰਮੇਵਾਰ ਕੌਣ ਹੈ, ਉਹ ਕੋਈ ਵੀ ਇੱਕ ਮਹਿਕਮਾ ਜਿਹੜਾ ਇਹਦਾ ਸਿੱਧਾ ਜਿਹੜਾ ਜ਼ਿੰਮੇਵਾਰ ਉਹ ਤੈਅ ਨਹੀਂ ਹੋ ਪਾ ਰਿਹਾ।
ਜੀ।
ਉਹਦੇ ਵਿੱਚ ਕੀ ਹੈ, ਕਿਉਂਕਿ ਇਹ ਇੱਕ ਜੁਆਇੰਟਲੀ ਐਫਰਟ ਹੈ, ਜੁਆਇੰਟਲੀ ਕਾਰਨ ਵੀ ਹੋ ਸਕਦਾ ਜਾਂ ਜੁਆਇੰਟਲੀ ਇਹਦੇ ਪਾਸੇ ਰਿਸਪੋਂਸੀਬਲ ਵੀ ਹੋ ਸਕਦੇ ਹੈ, ਕਿਉਂਕਿ ਕਿਤੇ ਨਾ ਜੇ ਸੀਵਰੇਜ ਵਿੱਚ ਕਿਤੇ ਗੈਸ ਆਈ, ਕਿਉਂਕਿ ਇਹ ਸੀਵਰੇਜ ਗੈਸ ਕਹੀ ਜਾਂਦੀ ਹੈ, ਇਹ ਤਕਰੀਬਨ ਹਰ ਸੀਵਰੇਜ ਵਿੱਚ ਬਣਦੀ ਹੈ।
ਜੀ।
ਹਾਂ, ਉਸ ਵੇਲੇ ਇੰਨੀ ਮਾਤਰਾ 'ਚ ਕਿੱਦਾਂ ਬਣੀ, ਨਿਕਲ ਕੇ ਕਿੱਦਾਂ ਬਾਹਰ ਆਈ, ਉਹ ਅਸੀਂ ਸਾਰਾ ਕੁਝ ਉਹਦੇ ਵਿੱਚ ਲਿਖ ਕੇ ਭੇਜਿਆ। ਬਟ ਮੈਂ ਹੁਣ ਇਹੀ ਕਹਿਣਾ ਚਾਹਾਂਗਾ ਕਿ ਖਾਸ ਤੌਰ 'ਤੇ ਜੇ ਕਹੀਏ ਇੱਕ ਬੰਦਾ ਟਾਰਗੇਟ, ਇੱਕ ਡਿਪਾਰਟਮੈਂਟ ਟਾਰਗੇਟ ਕੀਤਾ ਗਿਆ ਜਾਂ ਇੱਕ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਤੈਅ ਕੀਤੀ ਹੈ, ਉਹ ਸਾਡੇ ਵੱਲੋਂ ਨਹੀਂ ਹੋ ਪਾਈ, ਕਿਉਂਕਿ ਇਹਦੇ ਵਿੱਚ ਕਾਫੀ ਕਾਰਨ ਸੀਗੇ। ਹੁਣ ਅਸੀਂ ਆਪਣੀ ਜਿਹੜੀ ਰਿਪੋਰਟ ਹੈ, ਇੱਕ ਤਾਂ ਕਨਫਰਮ ਕਰਤਾ ਕਿ ਹਾਈਡਰੋਜਨ ਸਲਫਾਈਡ ਹੈ ਉਹ ਮੌਤ ਦਾ ਕਾਰਨ ਹੈ। ਬਾਕੀ ਜਿਹੜੀ ਰਿਪੋਰਟ ਸੀਗੀ, ਅਸੀਂ ਕਿਸੇ ਨੂੰ ਵੀ ਇੱਕ ਨੂੰ ਜ਼ਿੰਮੇਵਾਰ ਨਹੀਂ ਠਹਿਰਾ ਪਾਏ। ਉਹਦੇ ਵਿੱਚ ਸਾਰਿਆਂ ਨੂੰ ਹੀ ਜ਼ਿੰਮੇਵਾਰ ਵੀ ਕਹਿ ਸਕਦੇ ਹਾਂ, ਪਲੱਸ ਸਾਰਿਆਂ ਨੂੰ ਹਦਾਇਤਾਂ ਵੀ ਕਰਦੇ ਹਾਂ ਅਤੇ ਅੱਗੇ ਤੋਂ ਜਿਹੜੀਆਂ ਜਿਹੜੀਆਂ ਕਮੀਆਂ ਰਹਿ ਗਈਆਂ, ਜਿੱਦਾਂ ਬਿਲਡਿੰਗਾਂ ਦੇ ਪਲਾਨ ਆ ਉਹਨਾਂ ਨੂੰ ਧਿਆਨ ਕੀਤੇ ਜਾਣ, ਜਿਹੜੇ ਇਲੀਗਲ ਸੀਵਰੇਜ ਕਨੈਕਸ਼ਨ ਪਏ ਸੀ ਉਹਨਾਂ ਨੂੰ ਕੀਤੇ ਜਾਣ, ਪਲੱਸ ਜਿਹੜੀ ਪੋਲਿਊਸ਼ਨ ਵਾਲੀਆਂ ਇੰਡਸਟਰੀਜ਼ ਹੈ, ਜਿਹੜੀਆਂ Punjab ਪੋਲਿਊਸ਼ਨ ਕੰਟਰੋਲ ਬੋਰਡ ਹੈ, ਉਹਨਾਂ ਨੂੰ ਰੈਗੂਲਰਲੀ ਹੋਰ ਸਪੀਡ 'ਚ ਚੈੱਕਅਪ ਕਰਨਾ ਚਾਹੀਦਾ ਤਾਂ ਕਿ ਸੀਵਰੇਜ ਵਿੱਚ ਜਿਹੜਾ ਪਾਣੀ ਹੈ, ਜਿਹੜਾ ਐਫਲੂਐਂਟ ਹੈ, ਉਹ ਉਹਨਾਂ ਵੱਲੋਂ ਗਲਤੀ ਦੇ ਨਾਲ ਜਾਂ ਆਪਣੇ ਹਨੇਰੇ ਦੇ ਵਿੱਚ ਛੱਡਿਆ ਨਾ ਜਾਏ। ਉਹ ਅਸੀਂ ਵੀ ਲਿਖ ਕੇ ਭੇਜਿਆ। ਕੁਝ ਅਸੀਂ ਇਹਦੇ ਵਿੱਚ ਰਿਪੋਰਟ 'ਚ ਅਸੀਂ ਕਨਕਲੂਜਨ ਇਹ ਕੱਢਿਆ, ਪਲੱਸ ਅਸੀਂ ਆਪਣੇ ਸੁਝਾਅ ਵੀ ਦਿੱਤੇ ਤਾਂ ਕਿ ਜਿਹੜੀ ਅੱਗੇ ਐਕਸਪਰਟ ਕਮੇਟੀ ਹੈ ਜਿਹੜੀ ਆਪਣੀ ਬਿਠਾਈ ਗਈ ਹੈ, ਜਿਹਦੇ ਵਿੱਚੋਂ ਵੱਡੇ ਵੱਡੇ ਡਾਇਰੈਕਟਰਸ ਨੇ, ਟੈਕਨੀਕਲ ਐਕਸਪਰਟ ਨੇ, ਪੋਲਿਊਸ਼ਨ ਦੇ ਨਾਲ ਲੈ ਕੇ ਉਸ ਤੋਂ ਬਾਅਦ ਫੋਰੈਂਸਿਕ ਐਕਸਪਰਟ ਨੇ, ਉਹ ਮੇਰੀ ਆਪਣੀ ਜਿਹੜੀ ਰਿਪੋਰਟ ਭੇਜੀ ਹੈ ਉਹ 'ਤੇ ਪੜਤਾਲ ਕਰਨਗੇ, ਉਹ 'ਤੇ ਡੀਪਲੀ ਗੋ ਥਰੂ ਹੋਣਗੇ ਅਤੇ ਜੋ ਕਨਕਲੂਜਨ ਆਉਂਦਾ ਉਹ ਤੁਹਾਡੇ ਸਾਰਿਆਂ ਸਾਹਮਣੇ ਰੱਖਣਗੇ।
ਮਤਲਬ ਕਿ ਹਾਲੇ ਵਕਤ ਹੋਰ ਲੱਗੇਗਾ ਕਿ ਜਾਂਚ ਹੋਰ ਅੱਗੇ ਚੱਲ ਰਹੀ ਹੈ?
ਹਾਂਜੀ, ਦੇਖੋ ਜੀ, ਉਹ ਇਹਦੇ ਵਿੱਚ ਇਸ ਤਰ੍ਹਾਂ ਕਿ ਅਸੀਂ ਤਾਂ ਭੇਜੀ ਹੈ, ਬਟ ਉਹਨਾਂ ਵੱਲੋਂ ਇਹਦੇ 'ਤੇ ਗੋ ਡੀਪ ਥਰੂ ਹੋਇਆ ਜਾਏਗਾ। ਕੁਝ ਉਹਨਾਂ ਕੋਲ ਆਪਣੀਆਂ ਟੀਮਾਂ ਆਈਆਂ ਸੀਗੀਆਂ ਇੱਥੇ, ਜਿਹੜੇ ਇੱਥੋਂ ਸੈਂਪਲਸ ਲੈ ਕੇ ਗਈਆਂ, ਉਹ ਫਿਰ ਆਪਣੀ ਅੰਡਰਸਟੈਂਡਿੰਗ ਦੇ ਨਾਲ ਉਹ ਸੈਂਪਲਾਂ ਦੀ ਰਿਪੋਰਟ ਦੇ ਮੁਤਾਬਕ ਇਹਦੇ 'ਤੇ ਆਪਣੀ ਟਿੱਪਣੀ ਦੇਣਗੇ ਅਤੇ ਜੋ ਉਹਨਾਂ ਨੂੰ ਲੱਗਦਾ ਕਿ ਜ਼ਿੰਮੇਵਾਰ ਉਹਨਾਂ ਨੂੰ ਠਹਿਰਾਉਣਗੇ।
ਸਰ, ਇੱਕ ਐਨ ਜੀ ਟੀ ਦੀ ਵੀ ਸੀਗੀ, ਤੁਹਾਡੇ ਨਾਲ ਨਾਲ ਹੀ ਜਾਂਚ ਚੱਲਦੀ ਸੀ, ਮੈਜਿਸਟਰੇਟ ਤੋਂ ਬਾਅਦ ਐਨਜੀਟੀ ਦੀ ਇਨਕੁਆਇਰੀ ਵੀ ਖੁੱਲ੍ਹ ਗਈ ਸੀ। ਉਸ ਤੋਂ ਲੈ ਸਭ ਕੁਛ ਕਦਮ ਚੁੱਕੇ ਗਏ ਕਿ ਇੱਕੋ ਹੀ ਰਹੇਗਾ ਸਭ ਕੁਛ?
ਦੇਖੋ ਜੀ, ਫਾਈਨਲ ਜੋ ਬੀਇੰਗ ਮਤਲਬ ਕਿ ਫਸਟ ਸਟੈਪ ਸੀਗਾ ਕਿ ਸਾਡੀ ਇਨਕੁਆਇਰੀ ਰਿਪੋਰਟ ਜਾਏ, ਉਹ ਅਸੀਂ ਉਹਨਾਂ ਨੂੰ ਸਬਮਿਟ ਕਰਾ ਦਿੱਤੀ ਹੈ। ਉਹਦੇ ਵਿੱਚ ਇਹ ਸੀਗਾ, ਹੁਣ ਐਨ ਜੀ ਟੀ ਇੱਕ ਨੈਸ਼ਨਲ ਲੈਵਲ ਦੀ ਬੜੀ ਹੀ ਸੋਫਿਸਟੀਕੇਟਿਡ ਅਤੇ ਬੜੀ ਹੀ ਇੱਕ ਟੈਕਨੀਕਲ ਟੀਮ ਹੈ, ਉਹ ਆਪਣਾ ਟਾਈਮ ਲਏਗੀ। ਟਾਈਮ ਲੈ ਕੇ ਜਿੰਨਾ ਵੀ ਉਹਨਾਂ ਨੂੰ ਲੱਗਦਾ ਹੈ, ਕਿਉਂਕਿ ਇਹ ਇੱਕ ਮੈਟਰ ਕਦੀ ਇੰਡੀਆ 'ਚ ਪਹਿਲਾਂ ਕਦੀ ਨਹੀਂ ਹੋਇਆ, ਫਸਟ ਚਾਂਸ ਹੈ।
ਜੀ।
ਇਸ ਕਰਕੇ ਇਹਦੇ ਉੱਪਰ ਡੀਪਲੀ ਜਾ ਕੇ ਕਿਹਨੂੰ ਰਿਸਪੋਂਸੀਬਲ ਤੈਅ ਕਰਨਾ ਉਹ ਬਹੁਤ ਜ਼ਰੂਰੀ ਹੈ ਅਤੇ ਐਨ ਜੀ ਟੀ ਆਪਣੇ ਵੱਲ ਜਿੰਨਾ ਵੀ ਟਾਈਮ ਲੈਂਦੀ ਹੈ, ਉਹ ਸਾਨੂੰ ਇਹ ਲੋਕਾਂ ਦੇ ਵਿੱਚ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।